ਦੋ ਬੈਟਰੀ ਜਿਹੜੇ ਹੈਗੇ ਪੈਕ ਦਿੱਤੇ ਗਏ ਨੇ, ਇੱਕ 42 ਕਿਲੋਵਾਟ ਦਾ ਔਰ ਇੱਕ 51.4 ਕਿਲੋਵਾਟ ਦਾ। ਔਰ ਇਹਦੇ ਵਿੱਚ ਚਾਰ ਪਾਰਕਿੰਗ ਸੈਂਸਰ ਦਿੱਤੇ ਨੇ ਅੱਗੇ। 0 ਤੋਂ 100 ਜੋ ਇਹ ਸਪੀਡ ਪਕੜਦੀ ਹੈ, 7.9 ਸੈਕਿੰਡ ਦੇ ਵਿੱਚ 0 ਤੋਂ 100 ਦੀ ਸਪੀਡ ਪਕੜ ਲੈਂਦੀ ਹੈ।
Live Bharat ਦੇ ਰਫਤਾਰ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਅੱਜ ਲੈ ਕੇ ਆਏ ਆ Creta electric. Electric ਦਾ ਯੁੱਗ ਹੈ ਤੇ ਇਲੈਕਟ੍ਰਿਕ ਦੇ ਵਿੱਚ ਜਿਹੜੀਆਂ ਨਵੀਆਂ ਗੱਡੀਆਂ ਆ ਰਹੀਆਂ ਤੇ Hyundai ਆਪਣੇ ਆਪ ਦੇ ਵਿੱਚ ਜਿਹੜੀ ਰੇਸ ਦੇ ਵਿੱਚ ਕਾਫੀ ਲੰਬੀ ਰੇਸ ਲਗਾ ਰਹੀ ਹੈ ਤੇ ਇਸ ਦੇ ਵਿੱਚ ਕਰੇਟਾ ਜਿਹੜੀ ਹੈ ਸਭ ਤੋਂ ਜ਼ਿਆਦਾ ਵਿਕਣ ਵਾਲੀ ਜਿਹੜੀ ਲਗਜ਼ਰੀ ਗੱਡੀ Hyundai ਦੀ, ਉਸ ਦੇ ਵਿੱਚ ਵੀ ਇਲੈਕਟ੍ਰਿਕ ਗੱਡੀ ਲਾਂਚ ਕਰ ਦਿੱਤੀ ਗਈ ਹੈ। ਤੇ ਇਲੈਕਟ੍ਰਿਕ ਦੇ ਵਿੱਚ ਸਭ ਤੋਂ ਵੱਡੀ ਖਾਸ ਗੱਲ ਕਰੀਏ ਤੇ ਗਵਰਨਮੈਂਟ ਵੀ ਇਹਨੂੰ ਪ੍ਰਮੋਟ ਕਰ ਰਹੀ ਹੈ, ਜਿਸ ਦੇ ਵਿੱਚ ਆਰਸੀ ਦਾ ਰੇਟ ਜ਼ੀਰੋ ਕਰ ਦਿੱਤਾ ਗਿਆ, ਯਾਨੀ ਕਿ ਆਰਸੀ ਦੇ ਚਾਰਜਸ ਨਹੀਂ ਤੁਹਾਨੂੰ ਦੇਣੇ ਪੈਣਗੇ ਤੇ ਗੱਡੀ ਆਪਣੇ ਆਪ 'ਚ ਬਹੁਤ ਹੀ ਜ਼ਿਆਦਾ ਮਾਡਰਨ ਲੁੱਕ ਜਿਹੜੀ ਆ ਉਹ ਪੇਸ਼ ਕਰ ਰਹੀ ਹੈ। ਤੁਹਾਡੇ 360 ਡਿਗਰੀ ਕੈਮਰਾ ਤੇ ਨਾਲ ਦੇ ਨਾਲ ਗੱਲ ਕਰੀਏ ਔਨ ਰੋਡ ਇਹਦੀ ਗੱਡੀ ਦੀ ਜਿਹੜੀ ਹੋਏਗੀ ਪ੍ਰਾਈਸ ਕੀ ਹੋਏਗੀ ਸਰ?
Hyundai electric Creta ਦੀ ਜੋ ਸਟਾਰਟਿੰਗ ਪ੍ਰਾਈਸ ਹੈ, ਉਹ 17,99,000 ਤੋਂ ਸਟਾਰਟ ਹੈ ਔਰ ਜਿਹੜਾ ਟੋਪ ਵੇਰੀਐਂਟ ਜਾਂਦਾ ਉਹ 23,49,000, ਯਾਨੀ 49,000 ਦਾ ਜਾਂਦਾ ਜਿਹੜਾ ਟੋਪ ਵੇਰੀਐਂਟ ਜਾਂਦਾ। ਇਸ ਦੋ ਬੈਟਰੀ ਜਿਹੜੇ ਹੈਗੇ ਪੈਕ ਦਿੱਤੇ ਗਏ ਨੇ, ਇੱਕ 42 ਕਿਲੋਵਾਟ ਦਾ ਔਰ ਇੱਕ 51.4 ਕਿਲੋਵਾਟ ਦਾ।
ਜੇ ਗੱਲ ਕਰੀਏ ਇਲੈਕਟ੍ਰਿਕ ਦੀ, ਇਲੈਕਟ੍ਰਿਕ ਸੈਗਮੈਂਟ ਚੇਂਜ ਹੁੰਦੇ ਹੀ ਨਾ ਇੱਕ ਫਿਊਚਰਿਸਟਿਕ ਟੱਚ ਦੇਣੀ ਸ਼ੁਰੂ ਹੋ ਜਾਂਦੀ ਕੰਪਨੀ, ਤੇ ਇਹਦੇ ਵਿੱਚ ਕਿਹੜੇ ਫਿਊਚਰਿਸਟਿਕ ਟੱਚ ਜਿਹੜੇ ਆ ਦਿੱਤੇ ਹੋਏ ਆ ਹੁਣ?
ਸਰ, Hyundai ਦੇਖੋ ਹਮੇਸ਼ਾ ਹੀ ਫੀਚਰਸ ਨੂੰ ਲੈ ਕੇ ਬੜਾ ਅਗਰੈਸਿਵਲੀ ਕੰਮ ਕਰਦੀ ਰਹੀ ਹੈ ਔਰ EV ਦੇ ਵਿੱਚ ਉਹਨਾਂ ਨੇ ਬਹੁਤ ਚੀਜ਼ਾਂ ਜੋ ਹੈ ਨੇ ਉਹਨਾਂ ਨੇ ਐਡ ਕੀਤੀਆਂ। Hyundai company ਨੇ ਬੈਕ ਤੋਂ ਬੜਾ ਕੁਝ ਮਤਲਬ ਅਪਡੇਟ ਕਰਕੇ ਭੇਜਿਆ। ਅੱਜ ਸਟਾਰਟਿੰਗ ਤੋਂ ਲੈ ਕੇ ਆਪਾਂ ਗੱਲ ਕਰੀਏ, 360 ਵਿਊ ਕੈਮਰਾ ਆ ਜਾਂਦਾ, ਕਨੈਕਟਡ ਹੈਡ ਟੈਲ ਲੈਂਪ ਆ ਜਾਂਦੀ ਹੈ, ਹੈਡ ਲੈਂਪ ਆ ਜਾਂਦੇ ਨੇ। ਇਸ ਤੋਂ ਬਾਅਦ ਕੀ ਹੈ, ਇਹ 'ਚ ਇੱਕ ਅੱਛਾ ਫੀਚਰ ਕੀ ਹੈ ਕਿ ਜਿਵੇਂ ਗੱਡੀ ਆਪਣੀ ਸਟਾਰਟ ਹੁੰਦੀ ਹੈ, ਇਹਦੇ ਏਅਰ ਫਲੈਪਸ ਨੇ, ਇਹ ਏਅਰ ਫਲੈਪਸ ਆਟੋਮੈਟਿਕ ਓਪਨ ਹੋ ਜਾਂਦੇ ਨੇ, ਜਿਸ ਕਰਕੇ ਫਲੋ ਕਰਕੇ, ਹਵਾ ਦੇ ਫਲੋ ਕਰਕੇ ਜੋ ਉਹਦੀ ਬੈਟਰੀ ਹੈ ਉਹਨੂੰ ਕੂਲਿੰਗ ਮਿਲਦੀ ਰਹਿੰਦੀ ਹੈ। ਬੈਟਰੀ ਹੀਟਿੰਗ ਵਾਲਾ ਕੋਈ ਇਸ਼ੂ ਨਹੀਂ ਆਉਂਦਾ।
ਯਾਨੀ ਵੈਸੇ ਵੀ ਦੇਖਣ ਦੇ ਵਿੱਚ ਪੂਰੀ ਗੱਡੀ ਬੰਦ ਹੈਗੀ ਹੈ, ਲੇਕਿਨ ਗੱਡੀ ਸਟਾਰਟ ਹੁੰਦੇ ਹੀ ਇਹਦੇ ਫਲੈਪ ਜਿਹੜੇ ਆ ਆਪਣੇ ਆਪ ਓਪਨ ਹੋ ਜਾਂਦੇ ਆ।
ਜੀ, ਔਰ ਇਹਦੇ ਵਿੱਚ ਚਾਰ ਪਾਰਕਿੰਗ ਸੈਂਸਰ ਦਿੱਤੇ ਨੇ ਅੱਗੇ, ਚਾਰੋਂ ਦੇ ਚਾਰ, ਚਾਰੋਂ ਅੱਗੇ ਨੇ, ਚਾਰੋਂ ਪਿੱਛੇ ਬੈਕ ਸਾਈਡ ਦਿੱਤੇ ਹੋਏ ਨੇ। ਔਰ ਇਸ ਤੋਂ ਬਾਅਦ ਕੀ ਹੈ, ਇਹਦੇ ਆਪਾਂ ਬੋਨਟ ਦੀ ਗੱਲ ਕਰੀਏ, ਜਿੱਥੇ ਆਪਣਾ ਇੰਜਨ ਏਰੀਆ ਹੁੰਦਾ, ਉਸ ਜਗ੍ਹਾ ਤੇ ਇਹਨਾਂ ਨੇ 22 ਲੀਟਰ ਦਾ ਐਕਸਟਰਾ ਬੂਟ ਸਪੇਸ ਦਿੱਤਾ। ਤੁਸੀਂ ਬੈਕ ਸੀਟ 'ਚ ਵੀ ਰੱਖ ਸਕਦੇ ਹੋ, ਡਿੱਕੀ ਵਿੱਚ ਵੀ ਤੁਸੀਂ ਸਮਾਨ ਰੱਖ ਸਕਦੇ ਹੋ। ਉਸ ਤੋਂ ਇਲਾਵਾ ਛੋਟਾ ਮੋਟਾ ਸਮਾਨ ਕੁਛ ਵੀ ਹੈ, ਤੁਸੀਂ 22 ਲੀਟਰ ਦਾ ਤੁਹਾਨੂੰ ਬੂਟ ਸਪੇਸ ਮਿਲਿਆ ਹੋਇਆ, ਤੁਸੀਂ ਉਹਦੇ ਵਿੱਚ ਵੀ ਕੁਛ ਵੀ ਕੈਰੀ ਕਰ ਸਕਦੇ ਹੋ।
ਯਾਨੀ ਕਿ ਫਰੰਟ ਤੇ ਵੀ ਬੂਟ ਸਪੇਸ ਮਿਲ ਗਈ, ਬੈਕ ਤੇ ਮਿਲ ਗਈ ਹੈ, ਡਬਲ ਸਪੇਸ ਸਾਨੂੰ ਮਿਲ ਰਹੀ ਹੈ।
ਜੀ।
ਇਸ ਦੇ ਨਾਲ ਨਾਲ ਹੋਰ ਜਿਹੜੀ ਆ ਆਪਣਾ ਜਿਹਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਵੀਲ ਦੀ ਡਿਜ਼ਾਈਨਿੰਗ ਜੇ ਮੈਂ ਗੱਲ ਕਰਾਂ ਤਾਂ ਉਹ ਵੀ ਬਹੁਤ ਹੀ ਜ਼ਿਆਦਾ ਡਾਇਮੰਡ ਕੱਟ ਅਲੋਇਲ ਵੀਲ ਜਿਹੜੇ ਆ ਉਹ ਦਿੱਤੇ ਗਏ ਨਾਲ।
ਇਹਦੇ ਵਿੱਚ 17 ਇੰਚਸ ਦੇ ਟਾਇਰ ਦਿੱਤੇ ਗਏ ਨੇ।
ਅੱਛੀ ਚੀਜ਼ ਇਹਦੇ ਵਿੱਚ ਇਹ ਕੀਤੀ ਗਈ ਹੈ ਕਿ ਇਹ ਜਿਹੜੀ ਸਟਿੱਪਣੀ ਹੈ, ਉਹ ਵੀ 17 ਇੰਚਸ ਦੀ ਹੈ। ਅਕਸਰ ਆਪਾਂ ਗੱਡੀਆਂ 'ਚ ਕੀ ਦੇਖਦੇ ਨੇ ਕਿ ਜਿਹੜੇ ਇਹਦੇ ਸਟਿੱਪਣੀ ਹੁੰਦੀ ਹੈ, ਉਹ ਗੱਡੀ ਦੇ ਟਾਇਰ ਤੋਂ ਛੋਟੀ ਰੱਖੀ ਜਾਂਦੀ, ਲੇਕਿਨ ਇਹਦੇ ਵਿੱਚ ਸਟਿੱਪਣੀ ਜੋ ਹੈ, ਉਹ ਵੀ 17 ਇੰਚਸ ਦੀ ਹੀ ਮਿਲਦੀ ਹੈ।
ਯਾਨੀ ਕਿ ਇਕੁਅਲ ਦੇਤਾ ਕਿ ਸਾਨੂੰ ਇੱਕ ਵਾਰੀ ਸਟੱਪਨੀ ਚੇਂਜ ਕਰਾ ਕੇ ਦੁਬਾਰਾ ਫਿਰ ਸਟੱਪਨੀ ਚੇਂਜ ਕਰਨ ਦੀ ਲੋੜ ਨਹੀਂ ਹੈਗੀ, ਇੱਕੋ ਗੱਡੀ ਇਹੀ ਲੌਂਗ ਰਨ ਕਰ ਸਕਦੇ ਹਾਂ।
ਜੀ, ਬਿਲਕੁਲ।
ਇਸ ਦੇ ਨਾਲ ਨਾਲ ਹੋਰ ਵੀ ਜਿਹੜੇ ਕਈ ਫੀਚਰ ਦਿੱਤੇ ਗਏ ਆ ਗੱਡੀ ਦੇ ਵਿੱਚ। ਜੇ ਮੈਂ ਦਿਖਾਵਾਂ ਬਾਹਰ ਦੀ ਲੁੱਕ ਤੇ ਗੱਡੀ ਦੀ ਬਹੁਤ ਹੀ ਸ਼ਾਨਦਾਰ ਹੈ। ਗੱਡੀ ਦੀ ਜਿਹੜੀ ਹੈ ਗਰਾਊਂਡ ਕਲੀਅਰੈਂਸ, ਉਹ ਵੀ ਬਹੁਤ ਅੱਛੀ ਦਿੱਤੀ ਗਈ ਹੈ। ਤੇ ਅੰਦਰ ਦੀ ਗੱਲ ਕਰੀਏ ਤੇ ਅੰਦਰ ਆਪਣੇ ਆਪ 'ਚ ਗੱਡੀ ਜਿਹੜੀ ਹੈ ਇੱਕ ਵਾਈਡ ਜਿਹੜੀ ਹੈ ਜਿਹੜਾ ਇਹਦਾ ਸਕਰੀਨ ਜਿਹੜੀ ਹੈ ਦਿੱਤੀ ਗਈ ਗੱਡੀ ਦੇ ਵਿੱਚ। ਤੇ ਇਹ ਟੱਚ ਹੈ ਕਿ ਸੈਮੀ ਟੱਚ ਹੈ?
ਨਹੀਂ ਸਰ, ਟੱਚ ਸਕਰੀਨ ਹੈ ਪੂਰੀ।
ਤੇ ਗੱਡੀ ਦੇ ਅੰਦਰ ਦੀ ਗੱਲ ਕਰੀਏ ਤੇ ਅੰਦਰ ਬੈਠ ਕੇ ਫੀਲਿੰਗ ਬਹੁਤ ਹੀ ਅੱਛੀ ਫਿਊਚਰਿਸਟਿਕ ਆਉਂਦੀ ਹੈ, ਕਿਉਂਕਿ ਬਹੁਤ ਵੱਡੀ ਇੱਥੇ ਜਿਹੜੀ ਹੈ ਡਿਸਪਲੇ ਦਿੱਤੀ ਗਈ ਹੈ। ਡਿਸਪਲੇ ਦੇ ਨਾਲ ਨਾਲ ਜਿਹੜਾ ਗੀਅਰ ਸ਼ਿਫਟਿੰਗ ਹੈ, ਉਹਦੇ ਵਿੱਚ ਵੀ ਮੋਡੀਫਿਕੇਸ਼ਨ ਕੀਤੀ ਗਈ ਹੈ। ਤੇ ਕਿਹੜੀ ਕਿਹੜੀ ਮੋਡੀਫਿਕੇਸ਼ਨ ਇਸ ਗੱਡੀ ਦੇ ਵਿੱਚ ਕੀਤੀਆਂ ਗਈਆਂ ਨੇ?
ਬੇਸਿਕਲੀ ਸਰ, ਅਗਰ ਬੇਸਿਕਲੀ ਆਪਾਂ ਗੱਲ ਕਰੀਏ ਗੇਅਰ ਸ਼ਿਫਟਿੰਗ ਦੀ, ਤਾਂ ਉਹਨਾਂ ਨੂੰ ਲੈਫਟ ਸਾਈਡ ਨਾ ਦੇ ਕੇ ਸਟੀਅਰਿੰਗ ਦੇ ਨਾਲ ਹੀ ਉਹਨਾਂ ਨੂੰ ਐਡਜਸਟ ਕਰ ਦਿੱਤਾ ਗਿਆ। ਹੁਣ ਆਪਾਂ ਨੂੰ ਗੇਅਰ ਸ਼ਿਫਟਿੰਗ ਵਾਸਤੇ ਲੈਫਟ ਹੈਂਡ ਦਾ ਯੂਜ਼ ਨਹੀਂ ਕਰਨਾ ਪਏਗਾ। ਤੁਸੀਂ ਜਸਟ ਸਟੀਅਰਿੰਗ ਦੇ ਨਾਲ ਹੀ ਆਪਦਾ ਜੋ ਗੇਅਰ ਹੈ, ਉਹ ਸ਼ਿਫਟ ਕਰ ਸਕਦੇ ਹੋ ਔਰ ਜੋ ਤੁਹਾਡੀ ਗੱਡੀ ਹੈ, ਉਹ ਡਰਾਈਵ ਵਾਸਤੇ ਰੈਡੀ ਜਾਏਗੀ। ਡਰਾਈਵ ਵਾਸਤੇ, ਰਿਵਰਸ ਵਾਸਤੇ, ਸਾਰਾ ਜਿੰਨਾ ਵੀ ਗੇਅਰ ਸਿਸਟਮ ਪੈਨਲ ਹੈਗਾ, ਉਹ ਸਾਰਾ ਸਟੀਅਰਿੰਗ ਨਾਲ ਦਿੱਤਾ ਗਿਆ। ਇੱਕ ਚੀਜ਼ ਉਹਦੇ ਵਿੱਚ ਹੋਰ ਐਡ ਕੀਤੀ ਗਈ ਹੈ ਕਿ ਇਹਦੇ ਵਿੱਚ ਕਰੇਟਾ ਦਾ ਜੋ Hyundai ਦਾ ਲੋਗੋ ਹੈ, ਉਹ ਸਟੀਅਰਿੰਗ ਤੇ H ਦਾ ਲੋਗੋ ਨਾ ਦੇ ਕੇ ਮੋਰਸ ਕੋਡ ਦੇ ਵਿੱਚ ਲੋਗੋ ਦਿੱਤਾ ਗਿਆ। ਮੋਰਸ ਕੋਡ ਦੇ ਵਿੱਚ ਚਾਰ ਡੋਟ ਨੇ, ਉਹ H ਨੂੰ ਰਿਪਰੈਜ਼ੈਂਟ ਕਰਦੇ ਨੇ। ਤਾਂ ਇੱਕ ਬੜੀ ਯੂਨੀਕ ਚੀਜ਼ ਜੋ ਹੈ Hyundai ਨੇ ਆਪਦੇ ਕਰੇਟਾ EV ਦੇ ਵਿੱਚ ਐਡ ਔਨ ਕੀਤੀ ਹੈ।
ਇਸ ਦੇ ਨਾਲ ਨਾਲ ਇਹ 'ਚ ਪੈਨਾਰੋਮਿਕ ਸਨਰੂਫ ਵੀ ਦਿੱਤਾ ਗਿਆ, ਵਾਈਡ ਸਨਰੂਫ ਜਿਹੜਾ ਤੁਸੀਂ ਦੇਖ ਸਕਦੇ ਹੋ, ਜਿਹੜਾ ਤੁਹਾਨੂੰ ਦੇਖਣ ਨੂੰ ਮਿਲੇਗਾ। ਬਹੁਤ ਹੀ ਜ਼ਿਆਦਾ ਜਿਹੜੀ ਤੁਸੀਂ ਹਿਲੀ ਏਰੀਆ ਦੇ ਵਿੱਚ ਡਰਾਈਵ ਕਰਦੇ ਹੋ ਤਾਂ ਆਪਣੇ ਆਪ ਦੇ ਵਿੱਚ ਐਡਵੈਂਚਰ, ਜੇ ਤੁਸੀਂ ਨੇਚਰ ਨੂੰ ਫੀਲ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਇਹ ਸਨਰੂਫ ਬਹੁਤ ਹੀ ਜ਼ਿਆਦਾ ਤੁਹਾਡੀ ਜਿਹੜੀ ਡਰਾਈਵ ਨੂੰ, ਤੁਹਾਡੇ ਟੂਰ ਨੂੰ ਜਿਹੜਾ ਚਾਰ ਚੰਦ ਲਗਾ ਦੇਗਾ। ਤਾਂ ਗੱਡੀ ਦੇ ਵਿੱਚ ਫਰੰਟ ਜਿਹੜਾ ਲੋਗੋ ਹੈ, ਲੋਗੋ ਦੇ ਨਾਲ ਹੀ ਚਾਰਜਿੰਗ ਪੁਆਇੰਟ ਜਿਹੜਾ ਦਿੱਤਾ ਗਿਆ ਹੈ, ਜਿੱਥੇ ਕਿ ਤੁਸੀਂ ਨਾਲ ਦੇ ਨਾਲ ਤੁਹਾਨੂੰ ਬੈਟਰੀ ਪਰਸੈਂਟੇਜ ਵੀ ਸ਼ੋਅ ਕਰੇਗੀ ਤੇ ਇਹ ਚਾਰਜਿੰਗ ਪੁਆਇੰਟ ਵੀ ਦਿੱਤਾ ਗਿਆ। ਤੇ ਕਿੰਨੀ ਦੇਰ ਦੇ ਵਿੱਚ ਗੱਡੀ ਇਹ ਚਾਰਜ ਹੋ ਜਾਂਦੀ?
ਸਰ, ਜੋ ਆਪਾਂ ਅਗਰ ਹੋਮਮੇਡ ਗੱਲ ਕਰੀਏ ਤੇ ਘਰੇ ਇਹ ਨੋਰਮਲ ਜਿਹੜਾ ਆਪਣੇ ਏਸੀ ਚੱਲਦੇ ਨੇ, 11 ਕਿਲੋ ਵਾਟ ਦਾ ਅਗਰ ਆਪਣੇ ਏਸੀ ਦਾ ਹੈਗਾ ਪੈਨਲ, ਤੇ ਇਹ ਘਰ ਦੇ ਆਪਾਂ ਚਾਰਜ ਲਾਉਂਦੇ ਹਾਂ ਤੇ 4 ਤੋਂ 5 ਘੰਟੇ ਦੇ ਵਿੱਚ ਇਹ ਗੱਡੀ ਫੁੱਲ ਚਾਰਜ ਹੋ ਜਾਂਦੀ ਹੈ।
4 ਤੋਂ 5 ਘੰਟੇ ਦੇ ਵਿੱਚ ਫੁੱਲ ਚਾਰਜ ਹੋ ਜਾਂਦੀ ਹੈ। ਤੇ ਗੱਡੀ ਦੀ ਪਿਕਅਪ ਜਿਹੜੀ ਹੈ ਗੱਲ ਕਰੀਏ, ਪਿਕਅਪ ਕਿੰਨੀ ਦੇ ਰਹੀ ਹੈ?
ਜੀ, ਪਿਕਅਪ ਇਹਦੀ ਹੈਗੀ ਹੈ ਜੋ 0 ਤੋਂ 100 ਜੋ ਇਹ ਸਪੀਡ ਪਕੜਦੀ ਹੈ, 7.9 ਸੈਕਿੰਡ ਦੇ ਵਿੱਚ 0 ਤੋਂ 100 ਦੀ ਸਪੀਡ ਪਕੜ ਲੈਂਦੀ ਹੈ। ਔਰ ਇਹਦੇ ਵਿੱਚ ਸਭ ਤੋਂ ਅੱਛੀ ਗੱਲ ਕੀ ਹੈ ਕਿ ਅਗਰ ਤੁਸੀਂ ਫਾਸਟ DC charging use ਕਰਦੇ ਹੋ, ਜੋ Hyundai ਦੇ ਆਫੀਸ਼ੀਅਲ ਦੁਆਰਾ ਆਥੋਰਾਈਜ਼ ਨੇ, ਉਹਦੇ ਵਿੱਚ ਇਹ ਗੱਡੀ 0 ਤੋਂ 80% ਜਸਟ 58 ਮਿੰਟ ਦੇ ਵਿੱਚ ਚਾਰਜ ਹੋ ਜਾਂਦੀ ਹੈ। ਤੁਸੀਂ ਅਗਰ ਕਿਸੇ ਹਿਲ ਸਟੇਸ਼ਨ ਜਾਂਦੇ ਹੋ ਤਾਂ ਤੁਹਾਨੂੰ ਮਾਈ Hyundai app ਦੇ ਵਿੱਚ ਤੁਹਾਡੇ ਨੀਅਰੈਸਟ ਜੋ ਚਾਰਜਿੰਗ ਪੁਆਇੰਟ ਨੇ, ਉਹ ਤੁਹਾਨੂੰ ਉਹਦੇ ਵਿੱਚ ਲੋਕੇਸ਼ਨ ਦੇ ਵਾਈਜ਼ ਸ਼ੋ ਹੁੰਦੇ ਰਹਿਣਗੇ। ਤੁਸੀਂ ਪ੍ਰੀਵੀਅਸ ਕਿਹੜਾ ਛੱਡ ਕੇ ਆਏ ਹੋ, ਤੁਹਾਨੂੰ ਪ੍ਰੀਵੀਅਸ ਕਿਹੜਾ ਆਉਣ ਵਾਲਾ ਨੀਅਰੈਸਟ, ਤੁਹਾਨੂੰ ਉਹ ਵੀ ਸ਼ੋ ਕਰੇਗਾ।
ਔਰ ਤੁਸੀਂ ਕਿਤੇ ਲੰਚ ਬ੍ਰੇਕ ਵਾਸਤੇ ਜਾਂ ਕਾਫੀ ਬ੍ਰੇਕ ਵਾਸਤੇ ਕਿਤੇ ਹਿਲ ਸਟੇਸ਼ਨ ਰੁਕਦੇ ਹੋ, ਤੇ ਤੁਸੀਂ ਆਪਦੀ ਗੱਡੀ ਨੂੰ 58 ਮਿੰਟ ਦਾ ਚਾਰਜ ਲਗਾ ਕੇ, 80% ਚਾਰਜ ਕਰਕੇ ਐਂਡ then you ਵਾਪਸ ਤੁਸੀਂ ਆਪਦੀ ਰਾਈਡ ਸਟਾਰਟ ਕਰ ਸਕਦੇ ਹੋ।
ਯਾਨੀ ਕਿ ਅਗਰ ਜੇ ਆਪਾਂ ਇਹਦੀ ਚਾਰਜਿੰਗ ਲਈ ਸਾਨੂੰ ਚਾਰਜਿੰਗ ਜਿਹੜਾ ਪੁਆਇੰਟ ਹੈ ਉਹ ਵੱਖਰਾ ਲਗਾਉਣਾ ਪੈਂਦਾ ਜਾਂ ਨਾਰਮਲ ਪਲੱਗ ਨਾਲ ਵੀ ਆਪਾਂ ਚਾਰਜ ਕਰ ਸਕਦੇ ਹਾਂ?
ਨਾਰਮਲ ਸਰ ਤੁਸੀਂ ਚਾਰਜ ਵੀ ਕਰ ਸਕਦੇ ਹੋ। ਬਾਕੀ ਇਹਦੇ ਨਾਲ ਇੱਕ ਹੋਮ ਅਗਰ 11 ਕਿਲੋ ਵਾਟ ਦਾ ਚਾਰਜਰ ਵੀ ਆਉਂਦਾ ਹੈਗਾ, ਉਹ ਗੱਡੀ ਦੇ ਐਕਸਟਰਾ ਆਪਾਂ ਜੋ ਹੈ ਉਹ ਗੱਡੀ ਦੇ ਅਲੱਗ ਤੋਂ ਮਿਲਦਾ।
ਤੇ ਉਹ ਚਾਰਜਰ ਉਹ ਜਿਹੜਾ ਆਪਣਾ ਉਹਦੀ ਸਪੀਡ ਜ਼ਿਆਦਾ ਹੁੰਦੀ ਹੈ ਨਾਰਮਲ ਚਾਰਜਿੰਗ ਨਾਲੋਂ?
ਹਾਂਜੀ, ਉਹਦੀ ਸਪੀਡ ਜ਼ਿਆਦਾ ਹੁੰਦੀ। ਉਹ ਮਤਲਬ ਘਰੇ ਹੀ ਇਨਸਰਟ ਕੀਤਾ ਜਾਂਦਾ, ਕੰਪਨੀ ਦੇ ਬੰਦੇ ਆਉਂਦੇ ਨੇ ਐਂਡ ਉਹ ਉਹਨੂੰ ਘਰੇ ਹੀ ਇਨਸਰਟ ਕਰ ਦਿੰਦੇ ਨੇ।
ਤੇ ਗੱਡੀ ਦੀ ਗੱਲ ਕਰੀਏ ਤੇ ਗੱਡੀ ਜਿਹੜੀ ਹੈ ਇਹਦੀ ਅਵੇਲੇਬਿਲਟੀ ਕਿਸ ਤਰ੍ਹਾਂ ਹੈਗੀ ਹੈ ਇਹਦੀ?
ਸਟਾਰਟ ਹੋ ਚੁੱਕੀ ਹੈ ਔਰ ਤੁਸੀਂ ਟੈਸਟ ਡਰਾਈਵ ਵਾਸਤੇ ਵੀ novelty Hyundai GT road golden gate ਲਾਗੇ ਤੁਸੀਂ ਜ਼ਰੂਰ ਵਿਜ਼ਿਟ ਕਰੋ, ਕਿਉਂਕਿ ਅਸੀਂ ਇਹਦੀ ਟੈਸਟ ਡਰਾਈਵ ਵੀ ਸਟਾਰਟ ਕਰਵਾਤੀ ਔਰ ਇਹਦੀ ਬੁਕਿੰਗ ਵੀ ਆਲਰੇਡੀ ਸਟਾਰਟ ਹੋ ਚੁੱਕੀ ਹੈ।
ਜਿਸ ਤਰ੍ਹਾਂ ਕਿ ਤੁਸੀਂ ਦੇਖੀ ਹੈ, ਇਹ Hyundai ਦੀ ਜਿਹੜੀ ਇਲੈਕਟ੍ਰਿਕ ਗੱਡੀ ਹੈ ਆਪਣੇ ਆਪ 'ਚ ਬਹੁਤ ਹੀ ਸ਼ਾਨਦਾਰ ਗੱਡੀ ਹੈ। ਜਿਹਦੀ ਤੁਸੀਂ ਟੈਸਟ ਡਰਾਈਵ ਲੈਣਾ ਚਾਹੁੰਦੇ ਹੋ ਤੇ ਨੋਵਲਟੀ Hyundai GT road Amritsar ਆ ਜਾਓ ਤਾਂ ਤੁਹਾਨੂੰ ਇੱਥੇ ਟੈਸਟ ਡਰਾਈਵ ਵੀ ਮਿਲ ਜਾਏਗੀ। ਤੇ ਗੱਲ ਕਰੀਏ ਤੇ ਇਸ ਦੀ ਬੁਕਿੰਗ ਚਾਲੂ ਹੋ ਚੁੱਕੀ ਹੈ, ਬੁਕਿੰਗ ਕਰਾ ਕੇ ਤੁਸੀਂ ਗੱਡੀ ਔਨ ਕਰ ਸਕਦੇ ਹੋ। ਤੇ ਸਭ ਤੋਂ ਵੱਡੀ ਖਾਸ ਗੱਲ ਗੱਡੀ ਦੇ ਵਿੱਚ ਬਣਾਉਂਦੀ ਹੈ ਜੋ ਕਿ ਗੱਡੀ ਦੇ ਵਿੱਚ ਜਿਹੜੇ ਕਿ ਸਪੇਅਰ ਵੀਲ ਜਿਹੜਾ ਉਹ ਵੀ ਇਕੁਅਲ ਹੀ ਹੈ ਬਾਕੀ ਫੋਰ ਵੀਲ ਦੇ ਅਕੋਰਡਿੰਗ। ਤੇ ਨਾਲ ਦੇ ਨਾਲ ਗੱਡੀ ਦੇ ਅੱਗੇ ਦੀ ਜਿਹੜੀ ਹੈ ਲੁੱਕ ਉਹ ਆਪਣੇ ਆਪ 'ਚ ਬਹੁਤ ਹੀ ਸ਼ਾਨਦਾਰ ਜਿਹੜੀ ਹੈ ਲੁੱਕ ਦਿੱਤੀ ਗਈ ਹੈ। ਤੇ ਗੱਡੀ ਜਿਹੜੀ ਹੈ ਅੱਜ ਦੇ ਟਾਈਮ ਦੇ ਜਿੱਦਾਂ ਇਲੈਕਟ੍ਰਿਕ ਦਾ ਟਾਈਮ ਹੈ, ਇਲੈਕਟ੍ਰਿਕ ਫਿਊਚਰ ਹੈ, ਤੇ ਫਿਊਚਰਿਸਟਿਕ ਕਾਰ ਇਹਨੂੰ ਕਹਿਣਾ ਗਲਤ ਨਹੀਂ ਹੋਏਗਾ। ਤੇ ਤੁਸੀਂ ਵੀ ਟੈਸਟ ਡਰਾਈਵ ਲਓ ਤੇ ਸਾਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ ਕਾਰ, ਕਿਸ ਤਰ੍ਹਾਂ ਦੀ ਲੱਗੀ ਇਹਦੀ ਟੈਸਟ ਡਰਾਈਵ।